Immigration Guru ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਸਿਮਰਤ ਗਰੇਵਾਲ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਤੇ ਤੁਹਾਡੇ ਲਈ ਇਮੀਗ੍ਰੇਸ਼ਨ ਟਿਪਸ ਲੈ ਕੇ ਹਾਜ਼ਰ ਹਾਂ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ ਵਿੱਚ ਪਹੁੰਚੇ ਹੋਏ ਨੇ ਆਈਸੀਸੀ ਇਮੀਗ੍ਰੇਸ਼ਨ ਤੋਂ ਮਨੂ ਦੱਤਾ ਜੀ, ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਮੀਗ੍ਰੇਸ਼ਨ ਦੇ ਵਿੱਚ ਕੀ ਨਵੀਂ ਕੋਈ ਅਪਡੇਟ ਆਈ ਹੈ। ਅ, ਮਨੂ ਜੀ, ਤੁਹਾਡਾ ਸਵਾਗਤ ਹੈ ਜੀ।
Thank you very much Simrat ਸਾਹਿਬ, ਤੁਹਾਨੂੰ ਤੇ ਸਾਰੇ ਹੀ ਵਿਊਅਰਸ ਨੂੰ ਆਈਸੀਸੀ ਇਮੀਗ੍ਰੇਸ਼ਨ ਦੀ ਸਮੁੱਚੀ ਟੀਮ ਵੱਲੋਂ, ਐਮਡੀ ਮਨੂ ਦੱਤ ਐਂਡ ਆਰਡੀ ਰਿਪੋਰਟਰ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air.
Thank you Manu ji. ਅੱਛਾ, ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਆਪਣੇ ਪ੍ਰਧਾਨ ਮੰਤਰੀ ਮਾਰਕ ਕਾਰਨੀ, ਉਹਨਾਂ ਨੇ ਨੇਸ਼ਨ ਨੂੰ ਸੰਬੋਧਨ ਕੀਤਾ, ਉਹਦੇ ਵਿੱਚ ਕਾਫੀ ਕੁਝ ਗੱਲਾਂ ਕੀਤੀਆਂ ਤੇ ਉਹਦੇ ਨਾਲ ਹੀ ਉਹਨਾਂ ਨੇ ਇਮੀਗ੍ਰੇਸ਼ਨ ਦੇ ਬਾਰੇ ਵੀ ਕੁਝ ਨਵੀਆਂ ਅ, ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਕੁਝ ਅਪਡੇਟ ਆਵੇਗਾ।
ਜੀ ਬਿਲਕੁਲ ਸਿਮਰਤ ਜੀ, ਕਿ ਗਵਰਨਮੈਂਟ ਦਾ ਸਟੈਂਸ ਨਜ਼ਰ ਆ ਰਿਹਾ ਜੀ ਕਿ ਇਸ ਟਾਈਮ ਤੇ ਗਵਰਨਮੈਂਟ ਦਾ ਸਟੈਂਸ ਲੱਗ ਰਿਹਾ ਕਿ ਅਸੀਂ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਹੈਗੇ, ਉਹਨਾਂ ਦੇ ਨੰਬਰਸ ਘਟਾਉਣੇ ਚਾਹੁੰਦੇ ਹਾਂ।
ਹਾਂਜੀ। ਹੂੰ ਹੂੰ
ਸੋ ਅਗਲੇ ਦੋ ਸਾਲਾਂ, ਤਿੰਨ ਸਾਲਾਂ ਦਾ, because ਨਵੰਬਰ ਦੇ ਵਿੱਚ, ਤਕਰੀਬਨ ਅਕਤੂਬਰ ਨਵੰਬਰ ਦੇ ਵਿੱਚ ਹਰ ਸਾਲ ਇਮੀਗ੍ਰੇਸ਼ਨ ਦੇ ਸਟੈਟਸ ਪ੍ਰੈਜ਼ੈਂਟ ਹੁੰਦੇ ਨੇ ਤੇ ਅਗਲੇ ਤਿੰਨ ਸਾਲ ਦੇ ਪਲਾਨਸ ਪ੍ਰੈਜ਼ੈਂਟ ਹੁੰਦੇ ਨੇ ਕਿ ਅਸੀਂ ਕਿਸ ਫੋਕਸ ਕਰਨ ਲੱਗੇ ਹਾਂ, ਕਿਹੜੀ ਚੀਜ਼ ਤੇ ਟਾਰਗੇਟ ਕਰਾਂਗੇ।
ਹਾਂਜੀ। ਬਿਲਕੁਲ। ਹੂੰ ਹੂੰ
ਸੋ ਉਹ ਚੀਜ਼ਾਂ ਦੇ ਉੱਤੇ ਉਹ ਸਟੇਟ ਉਹ ਆਉਣ ਵਾਲੀ ਹੈਗੀ ਟਾਈਮ।
ਹੂੰ ਹੂੰ ਠੀਕ ਹੈ।
ਸੋ ਆ ਜਿਹੜਾ ਗੱਲ ਆ ਰਹੀ ਹੈ ਕਿ ਅਸੀਂ ਟੈਂਪਰੇਰੀ ਰੈਜ਼ੀਡੈਂਟਸ ਨੂੰ ਨੰਬਰ ਘਟਾਵਾਂਗੇ, ਇਹ ਤੇ ਪਿਛਲੀ ਗਵਰਨਮੈਂਟ ਤੋਂ ਤੁਰੀ ਆ ਰਹੀ ਹੈ।
ਹੂੰ ਹੂੰ ਠੀਕ ਹੈ।
ਬਟ ਗਵਰਨਮੈਂਟ, ਖਾਸ ਕਰ ਪ੍ਰਾਈਮ ਮਿਨਿਸਟਰ ਨੇ ਆ ਕੇ ਆ ਸਟੇਟਮੈਂਟ ਦੇਣੀ ਅਲਾਰਮਿੰਗ ਚੀਜ਼ ਹੈਗੀ ਹੈ, because normally prime minister ਇਹੋ ਜਿਹੀ ਚੀਜ਼ ਦੇ ਉੱਤੇ ਆਪ ਨਹੀਂ ਬੋਲਦੇ, ਜਾਂ ਤੇ ਇਮੀਗ੍ਰੇਸ਼ਨ ਮਿਨਿਸਟਰ ਬੋਲਦੇ ਨੇ, ਗੱਲਬਾਤ ਕਰਦੇ ਨੇ, ਤੇ ਜਾਂ ਫਿਰ ਡਿਪਟੀ ਮਿਨਿਸਟਰਸ ਇਹਦੇ ਤੇ ਗੱਲ ਕਰਦੇ ਨੇ।
ਹੂੰ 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 ਬਸ ਬਿਲਕੁਲ। ਹੂੰ ਹੂੰ
ਸੋ ਇਹ ਚੀਜ਼ ਕਾਫੀ ਇੰਟਰੀਗਿੰਗ ਹੈਗੀ ਹੈ ਐਂਡ ਬਹੁਤ ਸਾਰੇ ਬੱਚੇ ਜਿਹੜੇ ਇੱਥੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਉਹਨਾਂ ਦਾ ਹਾਲੇ ਫਿਊਚਰ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ
ਜਿਨ੍ਹਾਂ ਨੇ ਪੜ੍ਹਾਈਆਂ ਕੀਤੀਆਂ, ਮਿਹਨਤਾਂ ਕੀਤੀਆਂ, we don't know where they are heading to, because grade twelve ਵਾਲੇ ਬੱਚੇ ਤਾਂ ਪਰਮਾਨੈਂਟ ਰੈਜ਼ੀਡੈਂਸੀ ਹੋਣਾ ਹੀ ਮੁਸ਼ਕਲ ਹੋ ਗਏ ਨੇ ਇਸ ਟਾਈਮ ਤੇ।
ਬਿਲਕੁਲ। ਹੂੰ ਹੂੰ ਹੂੰ
ਸੋ ਮੇਰੇ ਕੋਲ ਬਹੁਤ ਸਾਰੇ ਬੱਚੇ ਆਉਂਦੇ ਨੇ, ਮੈਂ ਉਹਨਾਂ ਨੂੰ ਇੱਕੋ ਹੀ ਚੀਜ਼ ਸੁਜੈਸਟ ਕਰਦਾ ਕਿ ਪਹਿਲੇ ਦਿਨ ਤੋਂ ਕਿ ਭਾਈ ਇੱਕ ਵੀ ਦਿਨ ਵੇਸਟ ਨਾ ਕਰੋ, ਇੱਕ ਵੀ ਦਿਨ ਵੇਸਟ ਨਾ ਕਰੋ।
ਹੂੰ
ਉੱਥੇ ਉਸ EMPLOYER ਕੋਲ, ਉਸ ਜਗ੍ਹਾ ਜਾ ਕੇ ਕੰਮ ਕਰੋ ਜਿੱਥੇ ਪੀਐਨਪੀਸ ਤੁਹਾਨੂੰ ਹੈਲਪ ਕਰ ਸਕਦੇ ਨੇ, ਸੇ ਕੰਡਿਊਸਿਵ ਹੋ ਸਕਦੇ ਨੇ ਤੁਹਾਡੇ ਵਾਸਤੇ, ਆਰਸੀਆਈਪੀ ਪ੍ਰੋਗਰਾਮਸ ਕੰਡਿਊਸਿਵ ਹੋ ਸਕਦੇ ਨੇ, ਏਏਆਈਪੀਜ਼ ਜਾਂ ਰੂਰਲ ਸਟਰੀਮ ਪ੍ਰੋਗਰਾਮਸ ਕੰਡਿਊਸਿਵ ਹੋ ਸਕਦੇ ਨੇ।
ਹੂੰ ਹੂੰ
ਉੱਥੇ ਜਾ ਕੇ ਕੰਮ ਕਰੋ ਤੇ ਆਪਣਾ ਫੋਕਸ ਹੀ ਇਹ ਰੱਖੋ ਕਿ ਮੈਂ ਪੀਆਰ ਲੈਣ ਵਾਸਤੇ ਆਇਆ ਤੇ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਨਿਕਲ ਜਾਓ।
ਹੂੰ ਹੂੰ ਲੈ ਸੋਹਣਾ ਕਰ।
ਜੇ ਹੁਣ ਵੀ ਕੰਫਰਟ ਜ਼ੋਨ 'ਚ ਬੈਠੇ ਰਹੋਗੇ ਤੇ it is going to be very very challenging for you.
ਹੂੰ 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 ਹੂੰ
And ਬਹੁਤ ਸਾਰੇ ਬੱਚੇ ਸਿਮਰਤ ਜੀ ਇੱਥੇ ਵੀ ਹੈਗੇ ਨੇ ਜਿਹੜੇ ਇੱਕ ਸਵਾ ਸਾਲ, ਡੇਢ ਸਾਲ ਜਿਨ੍ਹਾਂ ਦਾ ਰਹਿ ਗਿਆ ਐਂਡ ਹਾਲੇ ਤੱਕ ਉਹਨਾਂ ਨੂੰ ਨੌਕ ਬੀ ਦੀ ਵੀ ਜੌਬਸ ਨਹੀਂ ਮਿਲੀਆਂ।
ਹੂੰ ਹੂੰ ਹੂੰ
ਤੇ ਜਿਸ ਤਰ੍ਹਾਂ ਅੱਜ ਦੀ ਤਰੀਕ ਦੇ ਵਿੱਚ ਗਵਰਨਮੈਂਟ ਨੇ ਅ, ਸ਼- ਸ਼ਿਕੰਜਾ ਕੱਸਿਆ ਹੋਇਆ ਤੇ they have to be proactive on this।
ਹੂੰ ਹੂੰ
ਮੈਂ ਇਹੋ ਜਿਹੇ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਇੱਕ ਵਾਰੀ ਸਾਡੇ ਆਫਿਸ ਦੇ ਵਿੱਚ ਅਪਾਇੰਟਮੈਂਟ ਬਣਾ ਕੇ ਜ਼ਰੂਰ ਡਿਸਕਸ ਕਰੋ ਕਿ ਕਿਹੜੀ ਆਪਸ਼ਨ ਤੁਹਾਡੇ ਵਾਸਤੇ ਬੈਸਟ ਵਰਕ ਹੋ ਸਕਦੀ ਹੈ।
ਹੂੰ
ਇੱਕ ਚੀਜ਼ ਹੋਰ ਚੱਲ ਰਹੀ ਹੈ ਸਿਮਰਤ ਜੀ, ਹਰ ਬੱਚਾ ਹੀ ਅੱਜਕੱਲ E C E, early childhood education ਜਾਂ ਅਸਿਸਟੈਂਟ ਦਾ ਕੋਰਸ ਜਾਂ ਫਿਰ P S W ਦੇ ਕੋਰਸ ਦੇ ਉੱਤੇ ਲੱਗੇ ਹੋਏ ਨੇ।
ਹਾਂਜੀ। ਹੂੰ ਹੂੰ ਹਾਂਜੀ ਡਬਲਿਊ ਦਾ ਬਿਲਕੁਲ। ਹੂੰ ਹੂੰ
ਸੋ ਬਿਲਕੁਲ ਕਰੋ ਜੀ, ਬਟ ਉਹਦੇ ਨਾਲ ਦੇ ਨਾਲ ਜੌਬ ਦੇ ਉੱਤੇ ਵੀ ਤੁਹਾਡਾ ਫੋਕਸ ਹੋਣਾ ਚਾਹੀਦਾ, Because ਜੇ ਜੌਬ ਨਹੀਂ ਹੋਏਗੀ, EMPLOYER ਨਹੀਂ ਹੋਏਗਾ, ਤਾਂ ਤੁਸੀਂ ਕੁਆਲੀਫਾਈ ਨਹੀਂ ਹੋਗੇ।
ਬਿਲਕੁਲ। ਹਾਂਜੀ। ਹੂੰ ਹੂੰ
ਨਾਲ ਦੀ ਨਾਲ ਆਪਣੀ ਲੈਂਗੁਏਜ ਸਕਿੱਲਸ ਦੇ ਉੱਤੇ ਵੀ ਫੋਕਸ ਕਰੋ, because ਜੇ ਗ੍ਰੇਡ ਬਾਰਾਂ ਕਰਕੇ ਆਏ ਹੋ, ਅੱਠ ਸੱਤ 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 ਹੋਣਗੇ ਤਾਂ ਤੁਸੀਂ ਚਾਰ ਸੌ ਪੱਚੀ ਦੇ ਬ੍ਰੈਕਟ, ਚਾਰ ਸੌ ਚਾਰ ਤੋਂ ਚਾਰ ਸੌ ਚੁਤਾਲੀ ਦੇ ਬ੍ਰੈਕਟ ਦੇ ਵਿੱਚ ਫਾਲ ਕਰੋਗੇ ਚਾਰ ਸੌ ਪੱਚੀ ਸਕੋਰ ਦੇ ਨਾਲ।
ਹੂੰ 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 ਹੂੰ
ਸੋ ਉਸ ਚੀਜ਼ ਦੇ ਉੱਤੇ ਵੀ ਫੋਕਸ ਕਰੋ। ਜੇ ਸਕੋਰ ਤੁਹਾਡਾ ਸਾਢੇ ਪੰਜ ਆ ਰਿਹਾ ਤੇ ਓਨਟਾਰੀਓ ਦੇ ਵਿੱਚ ਰਹਿ ਕੇ ਤੁਹਾਡੀ ਇਮੀਗ੍ਰੇਸ਼ਨ ਨਹੀਂ ਹੋਣ ਵਾਲੀ ਹੋਣ ਵਾਲੀ ਜੀ।
ਹੂੰ ਨਹੀਂ ਹੋਣੇ, ਬਿਲਕੁਲ। ਅੱਛਾ, ਅ, ਅ, ਤੁਸੀਂ ਫਿਊਚਰ ਦੀ ਗੱਲ ਕੀਤੀ ਆ, ਕਹਿੰਦੇ ਨੇ ਵੀ ਜਰਮਨੀ ਦੇ ਵਿੱਚ ਕਾਫੀ ਬ੍ਰਾਈਟ ਫਿਊਚਰ ਆ, ਜਿਹਨੇ ਉੱਥੇ ਜਾ ਕੇ ਆਪਣਾ ਉਹਨੂੰ ਆਪਣਾ ਘਰ ਬਣਾਉਣਾ, ਆਪਣਾ ਦੇਸ਼ ਬਣਾਉਣਾ, ਤੇ ਜਰਮਨੀ ਬਾਰੇ ਜ਼ਰੂਰ ਦੱਸੋ।
ਅ, ਸਿਮਰਤ ਜੀ, ਜਰਮਨੀ ਦੀ ਸਾਡੇ ਕੋਲ ਕਾਫੀ ਸਾਰੀਆਂ ਓਪਨਿੰਗਸ ਹੈਗੀਆਂ, Because Germany ਅਸੀਂ ਜੇ ਗੱਲ ਕਰੀਏ, it is one of the most advanced countries in the world and resource wise, infrastructure wise Germany ਦਾ ਕੋਈ ਮੁਕਾਬਲਾ ਨਹੀਂ ਹੈਗਾ।
ਹਾਂਜੀ। ਹੂੰ ਹੂੰ ਬਿਲਕੁਲ। ਹੂੰ ਹੂੰ
ਸਾਡੇ ਕੋਲ ਕਾਫੀ ਸਾਰੀਆਂ ਓਪਨਿੰਗਸ ਇਸ ਟਾਈਮ ਤੇ ਜਰਮਨੀ ਦੇ ਵਿੱਚ ਹੈਗੀਆਂ ਟਰੱਕ ਡਰਾਈਵਰਸ ਦੀਆਂ, ਹੈਵੀ ਟਰੱਕ ਡਰਾਈਵਰਸ ਦੀਆਂ ਓਪਨਿੰਗਸ ਹੈਗੀਆਂ, ਡਰਾਈਵਰਸ ਦੀਆਂ ਓਪਨਿੰਗਸ ਹੈਗੀਆਂ, ਡਿਲੀਵਰੀ ਡਰਾਈਵਰਸ ਦੀਆਂ ਓਪਨਿੰਗਸ ਹੈਗੀਆਂ, ਕਲੀਨਰਸ ਦੀਆਂ ਓਪਨਿੰਗਸ ਹੈਗੀਆਂ, ਵੇਅਰ ਹਾਊਸ ਵਰਕਰਸ ਦੀਆਂ ਓਪਨਿੰਗਸ ਹੈਗੀਆਂ, ਕੰਸਟਰਕਸ਼ਨ ਲੇਬਰ ਦੀਆਂ ਓਪਨਿੰਗਸ ਹੈਗੀਆਂ।
ਹੂੰ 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 ਹੂੰ
ਅ, ਹੁਣ ਸਾਡੇ ਕੋਲ ਮੈਡੀਕਲ ਫੀਲਡ ਦੇ ਵਿੱਚ ਕਾਫੀ ਸਾਰੀਆਂ ਓਪਨਿੰਗਸ ਆਈਆਂ। ਡਾਕਟਰਸ ਦੀਆਂ ਓਪਨਿੰਗਸ ਹੈਗੀਆਂ ਜੀ ਸਾਡੇ ਕੋਲ, ਮਿਡਵਾਈਫਸ ਦੀਆਂ ਓਪਨਿੰਗਸ ਹੈਗੀਆਂ, ਨਰਸਿਸ ਦੀਆਂ ਓਪਨਿੰਗਸ ਹੈਗੀਆਂ ਇਸ ਟਾਈਮ ਤੇ।
ਹੂੰ ਹੂੰ
ਉਸ ਤੋਂ ਬਾਅਦ ਸਾਡੇ ਕੋਲ ਇਸ ਟਾਈਮ ਤੇ ਈਵਨ ਫਿਜ਼ੀਓਥੈਰਾਪਿਸਟ, ਆਕੂਪੇਸ਼ਨਲ ਥੈਰਾਪਿਸਟ ਦੀਆਂ ਓਪਨਿੰਗਸ ਹੈਗੀਆਂ।
ਠੀਕ ਹੈ।
ਸੋ ਜਰਮਨੀ ਦੇ ਵਿੱਚ ਕਾਫੀ ਸਾਰੀਆਂ ਸਾਡੇ ਕੋਲ ਓਪਨਿੰਗਸ ਹੈਗੀਆਂ।
ਨਾਲ ਹੂੰ ਹੂੰ
ਐਂਡ ਸੈਲਰੀ ਵਾਈਜ਼ ਜੇ ਗੱਲ ਕਰੀਏ, ਜਰਮਨੀ ਦੇ ਵਿੱਚ ਸੈਲਰੀਜ਼ ਬਹੁਤ ਅੱਛੀਆਂ ਹੈਗੀਆਂ।
ਹੂੰ
It is one of the best countries to live in and infrastructure wise ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈਗਾ।
ਬਿਲਕੁਲ। ਹੂੰ ਹੂੰ ਹੂੰ
ਸੋ ਜੇ ਕੋਈ ਵੀ ਜਰਮਨ ਦੇ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦਾ ਹੈ, ਮੈਡੀਕਲ ਹੈਲਥ ਕੇਅਰ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਸਾਨੂੰ ਸਿਰਫ ਗ੍ਰੇਡ ਬਾਰਾਂ ਤੁਹਾਡੀ ਐਜੂਕੇਸ਼ਨ, ਗ੍ਰੇਡ ਬਾਰਾਂ ਵੀ ਨਹੀਂ ਹੈਗੀ, ਅੱਠਵੀਂ ਵੀ ਹੈਗੀ, ਉਹ ਤਾਂ ਵੀ ਚੱਲੇਗਾ।
ਹੂੰ ਹੂੰ
ਅ, ਉਸ ਤੋਂ ਬਾਅਦ ਸਾਡੇ ਕੋਲ ਤੁਹਾਡੇ ਕੋਲ ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਕੋਈ ਆਈਲੈਟਸ ਦੀ ਰਿਕੁਆਇਰਮੈਂਟ ਨਹੀਂ ਹੈਗੀ ਕਿ ਛੇ ਸਾਢੇ ਛੇ ਬੈਂਡ ਚਾਹੀਦੇ ਨੇ, ਕੋਈ ਰਿਕੁਆਇਰਮੈਂਟ ਨਹੀਂ ਹੈਗੀ।
ਬਿਲਕੁਲ।
ਭਾਵੇਂ ਐਪਲੀਕੈਂਟ ਵਿਦਇਨ ਕੈਨੇਡਾ ਹੋਵੇ ਸਿਮਰਤ ਜੀ, ਭਾਵੇਂ ਇੰਡੀਆ ਦੇ ਵਿੱਚ ਹੋਵੇ, ਕਿਸੇ ਹੋਰ ਕੰਟਰੀ ਦੇ ਵਿੱਚ ਹੋਣ ਜਾਂ ਈਵਨ ਮਿਡਲ ਈਸਟ ਦੇ ਵਿੱਚ ਹੋਣ, ਜੇ ਕੋਈ ਕਿਤੇ ਵੀ ਬੈਠੇ ਹੈਗੇ ਉਹਨੂੰ, ਸੋ ਕੰਸਟਰਕਸ਼ਨ ਲੇਬਰਸ, ਕੁੱਕ, ਸ਼ੈਫਸ, ਕਾਫੀ ਸਾਰੀਆਂ ਓਪਨਿੰਗ ਸਾਡੇ ਕੋਲ ਹੈਗੀਆਂ।
ਹੂੰ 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 ਹੂੰ
ਸੋ ਜੇ ਤੁਸੀਂ ਜਰਮਨੀ ਬਾਰੇ ਆਪਸ਼ਨ ਲੱਭਣਾ ਚਾਹੁੰਦੇ ਹੋ ਤੇ ਇੱਕ ਵਾਰੀ ਸਾਡੇ ਆਫਿਸ ਤੇ ਕਾਲ ਕਰਕੇ ਸਾਨੂੰ ਡਿਸਕਸ ਕਰ ਸਕਦੇ ਹੋ। ਐਂਡ ਈਵਨ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਜਿਨ੍ਹਾਂ ਦਾ ਸਟੇਟਸ ਐਕਸਪਾਇਰ ਹੋਣ ਜਾ ਰਿਹਾ ਐਂਡ ਉਹਨਾਂ ਨੂੰ ਕੋਈ ਵੀ ਰਸਤਾ ਹਾਲੇ ਤੱਕ ਨਜ਼ਰ ਨਹੀਂ ਆ ਰਿਹਾ, ਤੇ ਇੱਕ ਵਾਰੀ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ ਜੇ ਜਰਮਨੀ ਦੇ ਬਾਰੇ ਤੁਸੀਂ ਐਕਸ- ਆਪਣੀ ਆਪਸ਼ਨਸ ਐਕਸਪਲੋਰ ਕਰਨਾ ਚਾਹੁੰਦੇ ਹੋ ਤਾਂ।
ਹਾਂ, ਬਿਲਕੁਲ ਜੀ। ਅੱਛਾ ਮਨੋਜ ਜੀ, ਆਪਾਂ ਪਿਛਲੀ ਹਫਤੇ ਵੀ ਗੱਲ ਕੀਤੀ ਸੀਗੀ, ਜਿਹੜੇ ਮੈਰਿਜ ਕੇਸਿਸ ਨੇ, ਸਪਾਊਸਲ ਕੇਸਿਸ ਨੇ, ਉਹਦਾ ਦੇ ਵਿੱਚ ਵੀ ਕਿਹਾ ਜਾ ਰਿਹਾ ਵੀ ਕਾਫੀ ਹੁਣ ਅ, ਲੰਮੀ ਡਿਲੇ ਹੋ ਗਈ ਹੈ।
ਬਿਲਕੁਲ ਸਿਮਰਤ ਜੀ, ਵਿਦਇਨ ਕੈਨੇਡਾ ਐਪਲੀਕੇਸ਼ਨਸ ਤੇ ਦਾ ਪ੍ਰੋਸੈਸਿੰਗ ਟਾਈਮ ਤਕਰੀਬਨ ਚੌਵੀ ਚੌਵੀ ਮਹੀਨੇ ਦੇ ਆਸ-ਪਾਸ ਚਲਾ ਗਿਆ ਹੈਗਾ।
ਹੂੰ। ਠੀਕ ਹੈ।
ਐਂਡ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਵੀ ਕਰਦੇ ਪਏ ਨੇ ਸਿਮਰਤ ਜੀ ਕਿ ਕਾਮਨ ਲਾਅ ਦੇ ਵਿੱਚ ਹੁੰਦੇ ਨੇ, ਆਪਣੀ ਰਿਟਰਨਸ ਕਾਮਨ ਲਾਅ ਦੇ ਵਿੱਚ ਪੁੱਟ ਅਪ ਕਰਦੇ ਨੇ, ਬਟ ਜਦੋਂ ਇਮੀਗ੍ਰੇਸ਼ਨ ਦੀ ਫਾਈਲ ਲਗਾਣੀ ਹੈ ਤੇ ਉਹ ਇੰਡੀਵਿਜੂਅਲ ਲਗਾਉਂਦੇ ਨੇ।
ਹੂੰ ਹੂੰ। ਹੂੰ। ਕਰਦੇ ਹਾਂ। ਅੱਛਾ।
ਸੋ ਪਲੀਜ਼ ਇਸ ਚੀਜ਼ ਦਾ ਵੀ ਖਿਆਲ ਕਰੋ, ਕਈ ਵਾਰੀ ਛੋਟੀ ਛੋਟੀ ਚੀਜ਼ਾਂ ਵੀ ਤੁਹਾਡੀ ਰਿਫਿਊਜ਼ਲ ਦਾ ਕਾਰਨ ਬਣ ਸਕਦੀਆਂ ਹੈਗੀਆਂ, because ਜੇ ਤੁਸੀਂ ਸਾਰੀਆਂ ਚੀਜ਼ਾਂ ਦੇ ਵਿੱਚ ਕਾਮਨ ਲਾਅ ਰੱਖਿਆ ਹੋਇਆ ਆਪਣੇ ਆਪ ਨੂੰ, ਆਪਣਾ ਆਪਣੇ ਪਾਰਟਨਰ ਨੂੰ, ਤੇ ਜਦੋਂ ਇਮੀਗ੍ਰੇਸ਼ਨ ਤੇ ਪੁੱਟ ਅਪ ਕਰਨ ਆਉਂਦੇ ਹੋ, ਕਿਉਂਕਿ ਪੁਆਇੰਟਸ ਘੱਟ ਜਾਣਗੇ, ਉਹਨੂੰ ਉਸ ਤਰ੍ਹਾਂ ਨਾ ਯੂਜ਼ ਕਰੋ, because you have to be you have to work with the current laws.
ਹੂੰ। ਹੂੰ ਹੂੰ।
So ਉਹਦੇ ਹਿਸਾਬ ਦੇ ਨਾਲ ਐਪਲੀਕੇਸ਼ਨ ਪੁੱਟ ਅਪ ਕਰੋ, ਕਿਤੇ ਇਹ ਛੋਟੀ ਜੀ ਗਲਤੀ ਤੁਹਾਨੂੰ ਖਰਾਬ ਨਾ ਕਰ ਜਾਏ।
ਹੂੰ ਹੂੰ।
ਜੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਕਾਮਨ ਲਾਅ ਬਾਰੇ, ਸਪਾਊਸਲ ਐਪਲੀਕੇਸ਼ਨ ਬਾਰੇ, ਸਪਾਊਸਲ ਸਪਾਂਸਰਸ਼ਿਪ ਬਾਰੇ। ਹੁਣ ਇੱਕ ਹੋਰ ਚੀਜ਼ ਹੋ ਰਹੀ ਹੈ ਸਿਮਰਤ ਜੀ ਕਿ ਜੌਬਸ, ਇੰਟਰਨੈਸ਼ਨਲ ਸਟੂਡੈਂਟ ਜਦੋਂ ਪੋਸਟ ਗ੍ਰੈਡ ਵਰਕ ਪਰਮਿਟ ਤੇ ਆ ਜਾਂਦੇ, ਜੇ ਸਪਾਊਸ ਉਹਨਾਂ ਦਾ ਪਹਿਲੇ ਸਪਾਊਸਲ ਓਪਨ ਵਰਕ ਪਰਮਿਟ ਤੇ ਵੀ ਸੀਗਾ, ਜੇ ਹੁਣ ਉਹਨਾਂ ਕੋਲ ਜੌਬ ਟੀਅਰ ਜ਼ੀਰੋ, ਟੀਅਰ ਵਨ ਜਾਂ ਕੁਝ ਸਿਲੈਕਟਿਵ ਟੀਅਰ ਟੂ ਐਂਡ ਥ੍ਰੀ ਦੀ ਨਹੀਂ ਹੋਏਗੀ ਤੇ ਉਹਨਾਂ ਦੀ ਪੀਆਰ ਨਹੀਂ ਹੋਣੀ, ਉਹ ਵਰਕ ਪਰਮਿਟ ਨਹੀਂ ਮਿਲਣਾ।
ਹਾਂਜੀ। ਹੂੰ। ਹੂੰ ਹੂੰ। ਹੂੰ ਹੂੰ ਹੂੰ। ਓਕੇ। ਨਹੀਂ ਮਿਲਣਾ। ਹੂੰ।
ਸੋ ਆ ਵੀ ਆਪਸ਼ਨਸ ਹੈ। ਹੁਣ ਇਹਦੇ ਨਾਲ ਤੁਹਾਨੂੰ ਜੌਬ ਚਾਹੀਦੀ ਹੈਗੀ ਹੈ, ਨਹੀਂ ਤਾਂ ਤੁਹਾਡਾ ਸਪਾਊਸ ਨੂੰ ਵਰਕ ਪਰਮਿਟ ਨਹੀਂ ਮਿਲੇਗਾ।
ਜਾਂ ਹਾਂ, ਬਰਬਰ ਨਹੀਂ ਮਿਲਣਾ, ਬਿਲਕੁਲ।
ਜੇ ਵਰਕ ਪਰਮਿਟ ਨਹੀਂ ਮਿਲੇਗਾ ਤਾਂ ਤੁਹਾਡਾ ਖਰਚਾ ਕਿਸ ਤਰ੍ਹਾਂ ਚੱਲੇਗਾ?
ਹੂੰ ਹੂੰ ਹੂੰ।
ਸੋ ਕਾਫੀ ਸਾਰੀਆਂ ਚੀਜ਼ਾਂ ਇੰਟਰਟਵਾਈਨਡ ਹੈਗੀਆਂ।
ਹੂੰ ਹੂੰ।
ਸੋ ਪਲੀਜ਼ ਫਰੋਮ ਡੇ ਵਨ, ਅੱਜ ਦੀ ਤਰੀਕ ਦੇ ਵਿੱਚ ਇੱਕ ਵੀ ਦਿਨ ਵੇਸਟ ਕਰਨ ਦਾ ਨਾ ਸੋਚਿਓ। ਜੇ ਕੋਈ ਵੀ ਆਪਸ਼ਨ ਤੁਹਾਨੂੰ ਚਾਹੀਦੀ ਹੈ ਤੇ ਇੱਕ ਵਾਰੀ ਸਾਨੂੰ ਜ਼ਰੂਰ ਕੰਟੈਕਟ ਕਰੋ। ਐਂਡ ਇੱਕ ਚੀਜ਼ ਹੋਰ, ਸਪਾਊਸਲ ਐਪਲੀਕੇਸ਼ਨ, ਜੇ ਤੁਸੀਂ ਟੈਂਪਰੇਰੀ ਰੈਜ਼ੀਡੈਂਟ ਹੋ, ਪਰਮਨੈਂਟ ਰੈਜ਼ੀਡੈਂਟ ਜਾਂ ਸਿਟੀਜ਼ਨ ਨਾਲ ਤੁਹਾਡੀ ਮੈਰਿਜ ਹੋਣ ਜਾ ਰਹੀ ਹੈ, ਪਲੀਜ਼ ਮੇਕ ਸ਼ੋਰ ਤੁਸੀਂ ਆਪਣੀ ਐਪਲੀਕੇਸ਼ਨ ਚੰਗੀ ਤਰ੍ਹਾਂ ਪੁੱਟ ਅਪ ਕਰੋ, ਇੱਕ ਇੱਕ ਚੀਜ਼ ਨੂੰ ਸਬਮਿਟ ਕਰੋ, ਤਾਂ ਕਿ ਆਫੀਸਰ ਕੋਈ ਵੀ ਰਿਵਰਟ ਬੈਕ ਤੁਹਾਨੂੰ ਨਾ ਆਵੇ ਜਾਂ ਫਾਈਲ ਤੁਹਾਡੀ ਵਾਪਸ ਨਾ ਆਵੇ ਕਿ ਛੋਟੀ ਜਿਹੀ ਗਲਤੀ ਕਾਰਨ ਜਾਂ ਅਣਗਹਿਲੀ ਕਾਰਨ।
ਹੂੰ ਹੂੰ। ਹੂੰ ਹੂੰ। ਬਿਲਕੁਲ।
ਸੋ ਪ੍ਰੋਫੈਸ਼ਨਲਸ ਨਾਲ ਡੀਲ ਕਰਨ ਦਾ ਇਹੀ ਫਾਇਦਾ ਹੁੰਦਾ ਹੈ ਕਿ ਉਹ ਤੁਹਾਨੂੰ ਪ੍ਰੋਫੈਸ਼ਨਲੀ ਤੁਹਾਨੂੰ ਇੱਕ ਇੱਕ ਚੀਜ਼ ਨੂੰ ਸੁਜੈਸਟ ਕਰਦੇ ਰਹਿੰਦੇ ਨੇ।
ਬਿਲਕੁਲ ਜੀ। ਅੱਛਾ ਅ, ਮਨੂ ਜੀ, ਪਤਾ ਲੱਗਾ ਕਿ ਜਿਹੜੇ ਪੋਸਟ ਗ੍ਰੈਡ ਵਰਕ ਪਰਮਿਟ ਹੈ, ਉਹਨਾਂ ਦਾ ਵੀ ਕਾਫੀ ਜਿਹੜੀ ਰਿਫਿਊਜ਼ਲ ਵੱਧ ਗਈ ਹੈ।
ਬਿਲਕੁਲ ਸਿਮਰਤ ਜੀ, ਕੋਈ ਸ਼ੱਕ ਨਹੀਂ ਜੀ, ਪੋਸਟ ਗ੍ਰੈਡ ਵਰਕ ਪਰਮਿਟ ਦੇ ਵਿੱਚ ਕਾਫੀ ਸਾਰੀਆਂ ਰਿਫਿਊਜ਼ਲਸ ਆ ਰਹੀਆਂ। ਐਂਡ ਐਕਚੁਅਲੀ ਕੀ ਹੋ ਰਿਹਾ ਕਿ ਅੱਠ ਅੱਠ ਮਹੀਨੇ ਦਾ ਟਾਈਮ, ਸੱਤ ਮਹੀਨੇ, ਅੱਠ ਮਹੀਨੇ ਬਾਅਦ ਰਿਫਿਊਜ਼ਲ ਆਉਂਦੀ ਹੈ।
ਹੂੰ ਹੂੰ। ਅੱਛਾ।
So within Canada post grad apply ਜਦੋਂ ਕਰਨਾ ਹੈਗਾ ਤੇ ਤੁਹਾਡੇ ਕੋਲ ਇੱਕ ਸੌ ਅੱਸੀ ਡੇਜ਼ ਦਾ ਟਾਈਮ ਹੈਗਾ ਜਦੋਂ ਤੁਹਾਡੀ ਟਰਾਂਸਕ੍ਰਿਪਟਸ ਆਈਆਂ ਉਸ ਤੋਂ ਬਾਅਦ।
ਹੂੰ ਹੂੰ। ਠੀਕ ਹੈ।
ਹੁਣ ਐਪਲੀਕੇਸ਼ਨ ਦਾ ਪੁੱਟ ਅਪ ਕਰਤੀ, ਜੇ ਕੋਈ ਰਿਫਿਊਜ਼ਲ ਆਂਦਾ ਅੱਠ ਮਹੀਨੇ ਬਾਅਦ ਤੇ ਤੁਹਾਡਾ ਇੱਕ ਸੌ ਅੱਸੀ ਦਿਨ ਦਾ ਟਾਈਮ ਨਿਕਲ ਗਿਆ, ਛੇ ਮਹੀਨੇ ਨਿਕਲ ਗਏ।
ਹਾਂਜੀ। ਹੂੰ ਹੂੰ। ਨਿਕਲ ਗਿਆ। ਹੂੰ।
ਸੋ ਉਹਦੇ ਬਾਅਦ ਤੁਸੀਂ within Canada post grad work permit ਨਹੀਂ ਅਪਲਾਈ ਕਰ ਸਕਦੇ।
ਭਲਾ ਕਰ, ਠੀਕ ਹੈ।
ਸੋ ਮੈਂ ਇੱਕੋ ਹੀ ਚੀਜ਼ ਕਹੂੰਗਾ ਬੱਚਿਆਂ ਨੂੰ ਕਿ ਪਹਿਲੇ ਤਾਂ ਆਪਣੀ ਐਪਲੀਕੇਸ਼ਨ ਪ੍ਰੋਫੈਸ਼ਨਲੀ ਐਂਡ ਚੰਗੀ ਤਰੀਕੇ ਨਾਲ ਪੁੱਟ ਅਪ ਕਰੋ, ਐਂਡ ਕੋਈ ਵੀ ਇਹੋ ਜਿਹੀ ਚੀਜ਼ ਨਾ ਕਰੋ ਕਿ ਜਿਹੜੀ ਤੁਹਾਡੀ ਐਪਲੀਕੇਸ਼ਨ ਰਿਫਿਊਜ਼ਲ।
ਹੂੰ ਹੂੰ।
ਆਪਣੇ ਦੋ ਵਾਰੀ, ਚਾਰ ਵਾਰੀ ਡਾਕੂਮੈਂਟਸ ਨੂੰ ਚੈੱਕ ਕਰੋ ਕਿ ਸਪੋਰਟਿੰਗ ਡਾਕੂਮੈਂਟਸ, ਲੈਂਗੁਏਜ ਰਿਕੁਆਇਰਮੈਂਟਸ ਤੁਸੀਂ ਨਾਲ ਪੁੱਟ ਅਪ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਅਟੈਚਡ ਹੈਗੀਆਂ ਜਾਂ ਨਹੀਂ ਹੈਗੀਆਂ। ਕਈ ਵਾਰੀ ਇੱਕ ਛੋਟੀ ਜਿਹੀ ਗਲਤੀ ਅੱਠ ਮਹੀਨੇ ਬਾਅਦ ਜਦੋਂ ਆਉਂਦਾ ਤੇ ਤੁਹਾਨੂੰ ਪਤਾ ਨਹੀਂ ਹੁੰਦਾ ਕਿ ਤੁਸੀਂ ਹੁਣ ਕਰੋਗੇ ਕੀ, Because ਦੋ ਸਾਲ ਪੜ੍ਹਾਈ ਕਰ ਲਈ, ਮਿਹਨਤਾਂ ਕਰ ਲਈਆਂ, ਪੈਸੇ ਵੀ ਲਗਾ ਲਏ, ਫੀਸਿਸ ਵੀ ਦੇਤੀਆਂ, ਹੁਣ ਅੱਠ ਮਹੀਨੇ ਬਾਅਦ ਜਦੋਂ ਰਿਫਿਊਜ਼ਲ ਆਈ ਤੇ ਹੁਣ ਕੀ ਆਪਸ਼ਨ ਹੈਗੀ ਹੈ?
ਹੂੰ। ਬਿਲਕੁਲ। ਹਾਂਜੀ। ਹੂੰ। ਠੀਕ, ਬਿਲਕੁਲ।
ਐਂਡ ਉਸ ਤੋਂ ਬਾਅਦ ਵੀ ਆਪਸ਼ਨ ਐਗਜ਼ਿਸਟ ਕਰਦੀਆਂ, ਬਟ ਵਿਦ ਇਨ Canada option ਹੋ ਸਕਦਾ ਨਾ ਐਗਜ਼ਿਸਟ ਕਰੇ। ਸੋ ਇੱਕ ਵਾਰੀ ਕਿਸੇ ਪ੍ਰੋਫੈਸ਼ਨਲ ਕੋਲ ਆ ਕੇ ਡਿਸਕਸ ਕਰੋ ਜੇ ਤੁਹਾਡੀ ਤੁਸੀਂ ਵੀ ਕਿਸੇ ਇਹੋ ਜਿਹੀ ਸਰਕਮਸਟੈਂਸਸ ਦੇ ਵਿੱਚ ਫਸ ਗਏ ਹੋ ਤਾਂ।
ਹਾਂ, ਬਿਲਕੁਲ ਜੀ, ਤੁਸੀਂ ਇਹਨਾਂ ਦੇ ਨਾਲ ਜ਼ਰੂਰ ਅ, ਸਲਾਹ ਮਸ਼ਵਰਾ ਕਰ ਸਕਦੇ ਹੋ ਅਗਰ ਤੁਹਾਡਾ ਕੋਈ ਵੀ ਇੱਕ ਮਸਲਾ, ਕੋਈ ਕੇਸ ਹੈ ਇਮੀਗ੍ਰੇਸ਼ਨ ਸੰਬੰਧੀ। ਅੱਛਾ ਮਨੂ ਜੀ, ਜਾਣ ਤੋਂ ਪਹਿਲਾਂ ਹਮੇਸ਼ਾ ਆਪਾਂ ਗੱਲ ਕਰਦੇ ਹਾਂ ਵੀ ਆਪਣੇ ਗੁਆਂਢੀ ਮੁਲਕ ਯੂ ਐਸ ਏ ਦੇ ਵਿੱਚ ਅਗਰ ਕਿਸੇ ਨੇ ਕੋਈ ਆਪਣਾ ਬਿਜ਼ਨਸ ਖੋਲ੍ਹਣਾ, ਉਹਦੇ ਲਈ ਕੀ ਆਪਸ਼ਨਸ ਅਵੇਲੇਬਲ ਨੇ?
ਸਿਮਰਨ ਜੀ, E to visa ਬਹੁਤ ਅਮੇਜ਼ਿੰਗ ਓਪਰਚੁਨਿਟੀ ਹੈਗੀ ਹੈ।
ਹਾਂਜੀ। ਹੂੰ ਹੂੰ
ਤੁਸੀਂ ਪੰਜਾਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ, ਪੰਜ ਲੱਖ, ਪੰਜ ਮਿਲੀਅਨ, ਦਸ ਮਿਲੀਅਨ ਲਗਾ ਕੇ ਆਰਾਮ ਨਾਲ ਉੱਥੇ ਜਾ ਕੇ ਕੰਮ ਕਰ ਸਕਦੇ ਹੋ।
ਅੱਛਾ ਜੀ। ਠੀਕ ਹੈ।
ਪਹਿਲੇ ਤਾਂ ਬਿਜ਼ਨਸ ਤੁਸੀਂ ਬਾਏ ਕਰਨਾ ਹੈਗਾ, ਐਂਡ ਜਦੋਂ ਬਿਜ਼ਨਸ ਬਾਏ ਕਰਦੇ ਹੋ, ਉਸ ਬਿਜ਼ਨਸ ਦੇ ਬੇਸਿਸ ਦੇ ਉੱਤੇ ਤੁਸੀਂ ਆਪਣੀ ਇਮੀਗ੍ਰੇਸ਼ਨ ਸਟੇਟਸ ਅਪਲਾਈ ਕਰਦੇ ਹੋ, ਆਪਣੇ ਆਪਣੇ ਵਾਸਤੇ E two visa work permit apply ਕਰਦੇ ਹੋ।
ਹੂੰ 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 ਹੂੰ
ਉਹ ਵਰਕ ਪਰਮਿਟ ਤੁਹਾਡੇ ਵਾਸਤੇ, ਤੁਹਾਡੇ ਸਪਾਊਸ ਵਾਸਤੇ ਐਂਡ ਤੁਹਾਡੇ ਡਿਪੈਂਡੈਂਟ ਬੱਚਿਆਂ ਵਾਸਤੇ ਹੁੰਦਾ ਹੈਗਾ।
ਠੀਕ ਹੈ।
ਸੋ ਬੱਚੇ ਉੱਥੇ ਫ੍ਰੀ ਐਜੂਕੇਸ਼ਨ ਲੈ ਸਕਦੇ ਨੇ, ਗ੍ਰੇਡ ਬਾਰਾਂ ਤੱਕ ਉੱਥੇ ਪੜ੍ਹ ਸਕਦੇ ਨੇ। ਤੁਸੀਂ ਜਦ ਤੱਕ ਉੱਥੇ ਰਹਿ ਕੇ ਆਪਣਾ ਬਿਜ਼ਨਸ ਕਰਨਾ ਚਾਹੋ, ਤੁਸੀਂ ਆਪਣਾ ਸਟੇਟਸ ਐਕਸਪੈਂਡ ਐਕਸਟੈਂਡ ਕਰ ਸਕਦੇ ਹੋ।
ਐਕਸਟੈਂਡ ਕਰ ਸਕਦੇ ਹੋ, ਠੀਕ ਹੈ।
ਐਂਡ ਐਂਡ ਜੇ ਇੱਕ ਸਰਟਨ ਇਨਵੈਸਟਮੈਂਟ ਹੁੰਦੀ ਹੈ, ਜੇ ਉਸ ਇਨਵੈਸਟਮੈਂਟ ਤੱਕ ਪਹੁੰਚ ਕੇ ਤੇ ਤੁਸੀਂ ਗ੍ਰੀਨ ਕਾਰਡ ਦੀ ਤੁਹਾਡੀ ਐਲੀਜੀਬਿਲਟੀ ਬਣ ਜਾਂਦੀ ਹੈ। ਸੋ ਓਪਰਚੁਨਿਟੀਜ਼ ਕਾਫੀ ਸਾਰੀਆਂ ਹੈਗੀਆਂ।
ਹੂੰ ਹੂੰ
ਇੱਕੋ ਹੀ ਚੀਜ਼, ਜਿਸ ਤਰ੍ਹਾਂ ਇਸ ਟਾਈਮ ਤੇ Canadian market, Canadian economy impacted ਹੈਗੀ ਹੈ, ਬਹੁਤ ਸਾਰੇ businessman south of the border ਵੱਲ ਜਾ ਰਹੇ ਨੇ।
ਹੂੰ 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 ਜਾ ਰਹੇ। ਹੂੰ
ਐਂਡ ਭਾਵੇਂ ਤੁਹਾਨੂੰ ਰੈਸਟੋਰੈਂਟ ਚਾਹੀਦਾ ਹੋਵੇ, ਭਾਵੇਂ ਹੋਟਲਸ ਚਾਹੀਦਾ ਹੋਣ, ਭਾਵੇਂ ਟਰੱਕਿੰਗ ਦੇ ਰਾਊਟਸ ਚਾਹੀਦੇ ਹੋਣ, ਸਾਡੇ ਕੋਲ ਸਾਰੀਆਂ ਓਪਰਚੁਨਿਟੀ, ਜਿਹੜੇ ਪ੍ਰੋਵਿੰਸ ਦੇ ਵਿੱਚ, ਜਿਹੜੀ ਜਿਹੜੀ ਸਟੇਟ ਦੇ ਵਿੱਚ ਤੁਸੀਂ ਕਹੋਗੇ, ਉੱਥੇ ਅਸੀਂ ਤੁਹਾਨੂੰ ਸੁਜੈਸਟ ਕਰ ਸਕਦੇ ਹਾਂ। ਐਂਡ ਅਸੀਂ ਇਕੱਲੀ ਇਮੀਗ੍ਰੇਸ਼ਨ ਦੇ ਵਿੱਚ ਤੁਹਾਡੇ ਪੇਪਰ ਵਰਕ ਦੇ ਵਿੱਚ ਹੈਲਪ ਨਹੀਂ ਕਰਦੇ, ਬਟ ਈਵਨ ਬਿਜ਼ਨਸ ਲੱਭਣ ਦੇ ਵਿੱਚ, ਜਿਸ ਸਟੇਟ ਦੇ ਵਿੱਚ ਵੀ ਕਹੋ ਕਿਸ ਤਰ੍ਹਾਂ ਦਾ ਬਿਜ਼ਨਸ ਚਾਹੀਦਾ, ਉਹ ਲੱਭਣ ਦੇ ਵਿੱਚ, ਉਹਨੂੰ ਫਾਈਨੈਂਸ ਕਰਾਉਣ ਦੇ ਵਿੱਚ ਵੀ ਤੁਹਾਨੂੰ ਹੈਲਪ ਪੂਰੀ ਕਰਦੇ ਹਾਂ।
ਬਿਲਕੁਲ ਜੀ।
ਸੋ ਕੋਈ ਵੀ ਦੋਸਤ ਜਿਹੜਾ ਯੂ ਐਸ ਬਾਰੇ ਸੋਚ ਰਹੇ ਨੇ ਐਂਡ ਓਪਰਚੁਨਿਟੀ ਨੂੰ ਐਕਸਪਲੋਰ ਕਰਨਾ ਚਾਹੁੰਦੇ ਨੇ, ਤੇ ਇੱਕ ਵਾਰੀ ਸਾਡੇ ਕੋਲ ਆ ਕੇ ਡਿਸਕਸ ਕਰੋ। ਸਾਡੇ ਕੋਲ ਕਾਫੀ ਸਾਰੀਆਂ ਓਪਨਿੰਗਸ ਰੈਸਟੋਰੈਂਟ ਦੀਆਂ, ਹੋਟਲਸ ਦੀਆਂ ਇਸ ਟਾਈਮ ਤੇ ਐਂਡ ਟਰੱਕਿੰਗ ਰੂਟਸ ਦੀਆਂ ਹੈਗੀਆਂ ਇਸ ਟਾਈਮ ਤੇ ਜੀ।
ਅ, ਮਨੂ ਜੀ, ਜਾਣ ਤੋਂ ਪਹਿਲਾਂ ਇੱਕ ਵਾਰ ਆਪਣਾ ਕੰਟੈਕਟ ਜ਼ਰੂਰ ਸਾਂਝਾ ਕਰਿਓ।
ਜੀ ਸਿਮਰਤ ਜੀ, ਸਾਡਾ ਹੈੱਡ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ ਜੀ। ਸਾਨੂੰ ਤਕਰੀਬਨ ਸਾਢੇ ਅਠਾਰਾਂ ਸਾਲ ਇਸ ਆਫਿਸ ਦੇ ਵਿੱਚ ਹੋ ਗਏ, ਇਮੀਗ੍ਰੇਸ਼ਨ ਆਫਿਸ ਦੇ ਵਿੱਚ ਕੰਮ ਕਰਦੇ ਹੋਏ, ਗਿਆਰਾਂ ਸੌ ਸੈਂਤੀ ਡੇਰੀ ਰੋਡ ਈਸਟ, ਐਂਡ ਸਾਨੂੰ ਤਕਰੀਬਨ ਉੱਨੀ ਸਾਲ ਦਾ ਐਕਸਪੀਰੀਅੰਸ ਹੈਗਾ ਜੀ ਕੈਨੇਡੀਅਨ ਇਮੀਗ੍ਰੇਸ਼ਨ ਨਾਲ ਡੀਲ ਕਰਦਿਆਂ ਹੋਇਆਂ। ਸਾਡਾ ਹੈੱਡ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ, ਇੱਕ ਇੱਕ ਤਿੰਨ ਸੱਤ ਡੇਰੀ ਰੋਡ ਈਸਟ। ਸਾਡਾ ਫੋਨ ਨੰਬਰ ਹੈਗਾ ਜੀ ਨੌਂ ਜ਼ੀਰੋ ਪੰਜ ਚਾਰ ਛੇ ਇੱਕ ਦੋ ਚਾਰ ਦੋ ਚਾਰ, ਨੌਂ ਜ਼ੀਰੋ ਪੰਜ ਚਾਰ ਇੱਕ ਇੱਕ ਦੋ ਚਾਰ ਦੋ ਚਾਰ, ਐਂਡ WhatsApp number ਸਾਡਾ ਹੈਗਾ ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ, ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ, ਐਂਡ ਈਮੇਲ ਆਈਡੀ ਹੈਗਾ info info at icc immigration dot ca।
ਅ, ਬਿਲਕੁਲ ਜੀ। ਅ, ਮਨੂ ਜੀ, ਤੁਸੀਂ ਸਟੂਡੀਓ ਵਿੱਚ ਆਏ, ਸਾਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ ਜੀ।
Thank you, thank you ਜੀ।
ਅਗਲੇ ਹਫਤੇ ਫਿਰ ਤੁਹਾਡੇ ਲਈ ਨਵੀਆਂ ਇਮੀਗ੍ਰੇਸ਼ਨ ਟਿਪਸ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।